ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, H M T ਉਨਾਹਠ ਗਿਆਰਾਂ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ?
ਸਾਰਿਆਂ ਤੋਂ ਪਹਿਲਾਂ ਜੀ ਇਹ ਮਾਡਲ ਕਿਹੜਾ?
ਇਹ ਨੜਿੰਨਵੇਂ ਮਾਡਲ ਟਰੈਕਟਰ ਹੈ।
ਠੀਕ ਹੈ ਜੀ, ਨੜਿੰਨਵੇਂ ਮਾਡਲ ਆ, ਨੰਬਰ ਪੰਜਾਬ ਆ ਜੀ?
ਹਾਂਜੀ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ। ਗੱਲ ਕਰੀਏ ਟਾਇਰਾਂ ਦੀ ਬਾਈ?
ਟਾਇਰ ਚਾਰੇ ਵੀਰੇ ਸੱਤਰ ਪੈਸੇ ਟਾਇਰ ਹੈ ਕੰਪਨੀ ਦੇ।
ਠੀਕ ਹੈ ਜੀ।
ਕੰਪਨੀ ਦੇ।
ਅਪੋਲੋ ਕੰਪਨੀ ਦੇ ਸੱਤਰ ਪਰਸੈਂਟ ਟਾਇਰ ਆ। ਬਾਕੀ ਬਾਈ ਟਰੈਕਟਰ ਸਾਰਾ ਰੀਜਨਲ?
ਸਾਰਾ ਰੀਜਨਲ ਵੀਰੇ, A to Z।
ਠੀਕ ਆ, ਸਾਰਾ ਰੀਜਨਲ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਦੀ ਆਪਣੀ ਫੁੱਲ ਗਾਰੰਟੀ ਆ, ਪੱਚੀ ਸੌ ਘੰਟਾ ਚੱਲਿਆ ਇਹ ਤਾਈਂ।
ਕੰਪਨੀ ਰਿਕਾਰਡ ਨਾਲ?
ਕੰਪਨੀ ਰਿਕਾਰਡ।
ਭਲਾ ਅਗਲਾ ਬਾਈ ਚੈੱਕ ਕਰਾ ਲੇ।
ਚੈੱਕ ਕਰਾ ਲੇ, ਹਾਂ।
ਠੀਕ ਆ, ਪੱਚੀ ਸੌ ਘੰਟਾ ਕੰਪਨੀ ਰਿਕਾਰਡ ਨਾਲ ਚੱਲਿਆ, ਇੰਜਨ ਗੇਅਰ ਦਾ ਫੁੱਲ ਚੰਗਾ। ਟਰੈਕਟਰ ਨਾਲ ਸਮਾਨ ਕੀ ਕੁਛ ਆ ਬਾਈ?
ਸਮਾਨ ਵੀਰੇ ਸਾਰਾ ਪੂਰਾ, ਡੰਡਾ, ਫੱਟੀ, ਛਤਰੀ।
ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪੂਰਾ?
ਹਾਂ ਹਾਂ।
ਆਈਂ ਦਿਓਗੇ ਨਾ ਬਾਈ?
ਆਈਂ ਮਿਲੂਗਾ ਵੀਰੇ। ਤੇ ਪਹਿਲੇ ਘਰੇ ਨਵਾਂ ਕਢਾਇਆ ਟਰੈਕਟਰ ਹੈ।
ਠੀਕ ਆ। ਇਹ ਹਜੇ ਪਹਿਲੇ ਘਰੇ ਫਸਟ ਓਨਰ ਆ ਹੈ?
ਹਾਂ, ਨਵਾਂ ਕਢਾਇਆ ਪਹਿਲੇ ਘਰੇ।
ਠੀਕ ਹੈ, ਨਵਾਂ ਕਢਾਇਆ ਪਹਿਲੇ ਘਰੇ। ਅਗਲਾ ਬਈ ਵਾਹ ਕੇ ਚਲਾ ਕੇ ਲਿਆਵੇ।
ਵਾਹ ਕੇ ਚਲਾ ਕੇ ਸੌਦਾ ਕਰ ਲਿਆ ਵਾਲਾ।
ਠੀਕ ਹੈ ਜੀ, ਹੁਣ ਇਹਦੀ ਡਿਮਾਂਡ ਕੀ ਆ ਬਾਈ?
ਇਹਦੀ ਦੋ ਲੱਖ ਸੱਤਰ ਹਜ਼ਾਰ ਰੁਪਏ ਮੰਗਦੇ ਵੀਰੇ।
ਦੋ ਲੱਖ ਸੱਤਰ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
ਆਪਾਂ ਦਸ ਹਜ਼ਾਰ ਦਾ ਮਾਨਤਾਨ ਕਰ ਦਾਂਗੇ। ਦੋ ਦੋ ਲੱਖ ਸੱਠ ਹਜ਼ਾਰ।
ਦੋ ਲੱਖ ਸੱਠ ਹਜ਼ਾਰ ਦਾ ਦੇ ਦਿਓਗੇ? ਤੇ ਬਈ ਕਿਹੜੇ ਪਿੰਡ ਵਿਕਾਊ ਆ?
ਦੇਵੀ ਵਾਲਾ ਪਿੰਡ ਵੀਰੇ, ਜ਼ਿਲ੍ਹਾ ਫਰੀਦਕੋਟ।
ਤੇ ਨੰਬਰ ਬੋਲ ਦੇ।
ਅਠਾਨਵੇਂ ਇੱਕ ਤਰਤਾਲੀ ਵੀਹ ਪੰਜ ਸੌ ਪੰਜ।
ਹਾਂਜੀ। ਹੁਣ ਬਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਫੁੱਲ ਕਰਨਾ।
ਮੈਂ ਕਿਹਾ ਬੇਫਿਕਰ ਹੋ ਜਾ ਬਾਈ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।